ਇੱਕ ਮਿੰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੇਰਾ ਸਿੰਘ ਪਹੁੰਚ ਚੁੱਕੇ ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਡੇਰਾ ਬਾਬਾ ਨਾਨਕ, ਨਜ਼ਦੀਕ ਇਹਨੂੰ ਫਤਿਹਗੜ੍ਹ ਚੂੜੀਆਂ ਪੈਂਦਾ। ਤੇ ਆਓ ਫਿਰ ਵੀਰ ਨਾਲ ਗੱਲਬਾਤ ਕਰੀਏ। ਭਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਕਿਰਪਾ ਮਹਾਰਾਜ ਦੀ, ਬਾਬਾ ਬੁੱਢਾ ਸਾਹਿਬ ਦੀ, ਬਹੁਤ ਬਹੁਤ ਨਜ਼ਾਰੇ ਵੱਜੇ ਆ।
ਠੀਕ ਠਾਕ?
ਜ਼ੋਰ ਘਰ ਆਇਆ ਪਿੱਛੇ ਤੋਂ, ਗਲੇ ਤੋਂ ਪਤਾ ਲੱਗਣ ਡਿਆ ਮਾੜਾ ਮਾੜਾ ਹੈ, ਤੇ ਸਾਡਾ ਸਵੇਰ ਦਾ ਜ਼ੋਰ ਹੋ ਗਿਆ ਡੀਕ ਡੀਕ ਕੇ ਡੀਕ ਡੀਕ ਕੇ ਹੈ।
ਬਾਬਾ ਟਾਈਮ ਹੋ ਗਿਆ ਨਾ। ਓਹੋ, ਨਹੀਂ ਨਹੀਂ, ਉਹ ਜ਼ੋਰ ਪਰ ਇੱਕ ਜ਼ੋਰ ਦਾ ਲਾ ਗਿਆ, ਅਰੇ ਮਈਆਂ ਵੇਖ ਕੇ ਰੂਹ ਖੁਸ਼ ਹੋ।
ਹਾਂ ਸ਼ੰਭੂ, ਇੱਕ ਨਾ ਕੈਮਰਾ ਮਾਰਦੇ, ਬਾਕੀ ਗੱਲਾਂ ਬਾਅਦ ਚ ਕਰਦੇ ਆ।
ਹਾਂ, ਇਹਦਾ ਐਂਡ ਕਰਾਇਆ ਪਿਆ।
ਇੱਧਰ ਨਗੀਨਾ ਵੇਖ ਲਾ, ਬੂਰੀ ਵੀ ਲੈਣ ਦੀ ਆ।
ਬੋਰੀ ਲਿਆ ਨਹੀਂ ਫਿਰ?
ਉਹ ਅੱਜ ਮਈਆਂ ਮੰਡੀ ਲਾਈ ਸੰਦੀਪ ਵੀਰੇ।
ਅੱਛਾ,
ਹਾਂ, ਦਸ ਕੁ ਮਈਆਂ ਹੈਗੀਆਂ ਆਪਣੇ ਕੋਲ, ਟੌਪ ਦੇ ਪੀਸ ਆ ਸਾਰੇ।
ਕੋਈ ਗੱਲ ਨਹੀਂ, ਕੋਈ ਨਹੀਂ, ਚੱਲਣ ਦੇ ਕਰਾ।
ਤੇ ਸਭ ਤੋਂ ਪਹਿਲਾਂ ਸੰਦੀਪ ਡੈਰੀ ਫਾਰਮ ਵੇਖਣ ਵਾਲਿਆਂ ਸਾਰੇ ਵੱਡੇ ਛੋਟੇ, ਅੰਦਰ ਵਾਲਿਆਂ ਦਾ ਬਾਹਰ ਵਾਲਿਆਂ ਦਾ ਧੰਨਵਾਦ ਜਿਹੜੇ ਸੰਦੀਪ ਵੀਰ ਪਿਆਰ ਕਰਦੇ ਆ।
ਬਿਲਕੁਲ।
ਹੈਂ ਕੰਮ ਇੱਕ ਟਾਈਮ ਥੋੜਾ ਜਿਹਾ ਉਦਾਂ ਦਾ ਚੱਲਣ ਡਿਆ ਨਾ, ਵਪਾਰੀਆਂ ਤੇ ਤਵਾ ਜ਼ਿਆਦਾ ਲੱਗਣ ਡਿਆ ਲੱਗਣ ਡਿਆ ਨਾ।
ਹਾਂ, ਚਲ ਕੋਈ ਗੱਲ ਨਹੀਂ।
ਹੈਂ ਸੰਦੀਪ ਵੀਰ, ਚਲੋ ਮਾਣ ਨਹੀਂ ਕਰਨਾ, ਮੈਨੂੰ ਦਸ ਗਿਆਰਾਂ ਸਾਲ ਹੋ ਗਏ ਉਦੋਂ ਮਾੜੀ ਮਾੜੀ ਦਾੜੀ ਆਉਣ ਡਈ ਚਾਹੁੰਦੀਆਂ ਮਈਆਂ ਵੇਚਣ ਡੇ।
ਹਾਂਜੀ ਹਾਂਜੀ
ਬੱਤੀ ਇਕੱਤੀ ਬੱਤੀ ਸਾਲ ਉਮਰ ਹੋ ਗਈ, ਵੀਹਾਂ ਸਾਲਾਂ ਦਾ ਮੈਂ ਡਿਆ। ਉਹ ਦੇ ਸਾਰੇ ਕੰਮ ਗਲਤੀ ਥੋੜਾ ਕਰੀ ਜਾਣ ਡੇ ਆਪਾਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੈਂ ਹੁਣ ਸੰਦੀਪ ਵੀਰ ਉਹ ਬੰਦੇ ਨੇ ਜਿਨ੍ਹਾਂ ਦੇ ਘਰ ਪੰਦਰਾਂ ਪੰਦਰਾਂ ਮਈਆਂ ਘੱਲਤੀਆਂ ਨੇ।
ਮਈਆਂ ਮਈਆਂ ਘੱਲਦੀਆਂ ਮੈਂ।
ਅੱਜ ਵੀਰ ਸੰਦੀਪ ਵੀਰ ਤੈਨੂੰ ਮੈਂ ਗਾਂ ਵਿਖਾਵਾਂਗਾ ਅਗਲੀ ਵੀਡੀਓ ਅਗਲੀ ਵੀਡੀਓ 'ਚ।
ਹੂੰ,
ਉਹਦੇ ਕੋਲ ਮੁੰਡੇ ਕੋਲ ਗਿਆਰਾਂ ਬਾਰਾਂ ਹਰਿਆਣੇ 'ਚ ਮਈਆਂ ਘੱਲਤੀਆਂ, ਲੋਕੀ ਹਰਿਆਣਿਓਂ ਲਿਆਉਂਦੇ ਨੇ। ਉਹਨੇ ਗਾਈ ਗਿਫਟ ਘੱਲੀ ਅੱਜ ਆਪਾਂ ਨੂੰ, ਅਗਲੀ ਵਿਆਹ 'ਚ ਪਾਵਾਂਗੇ।
ਬਿਲਕੁਲ। ਅੱਛਾ,
ਖੀਰੀ ਵੱਛੀ ਆ, ਜਰਸੀ ਗਿਫਟ ਘੱਲੀ, ਬਾਰਾਂ ਮਈਆਂ ਉਹਦੇ ਘਰ ਚਲ ਗਈਆਂ।
ਹਾਂ, ਵਾਹ ਜੀ ਵਾਹ।
ਮੁੰਡਾ ਅਮਰੀਕਾ ਬੈਠਾ, ਚੰਗੀ ਮਹੀਂ ਘੱਲ ਦਿੰਦਾ, ਦੂਜੀ ਮਹੀਂ ਸਾਡੇ ਕੋਲ ਲੈਂਦਾ।
ਹਾਂ, ਬਿ- ਬਿਲਕੁਲ ਬਿਲਕੁਲ
ਸੰਦੀਪ ਵੀਰ ਉਦਾਂ ਕਈ ਬੰਦੇ ਨਾ ਜ਼ਿਆਦਾ ਦੁੱਧ ਦੇ ਧੋਤੇ ਬਣੀ ਜਾਂਦੇ ਆ, ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਸੰਦੀਪ ਵੀਰ ਅੱਜ ਤੋਂ ਆਪਾਂ ਗੱਭਣ ਮਹੀਂ ਦੀ ਥਣਾਂ ਦੀ ਗਰੰਟੀ ਹੋਊਗੀ।
ਹਾਂ
ਸਾਨੂੰ ਲੋਕਾਂ ਦੇ ਜਦੋਂ ਘਰਾਂ ਜਾਈਦਾ ਨਾ, ਇਹਦੀ ਨਾਨੀ ਇੰਨਾ ਦਿੰਦੀ, ਇਹਦੀ ਦਾਦੀ ਇੰਨਾ ਦਿੰਦੀ, ਜੋ ਸਾਨੂੰ ਕਹਿੰਦੇ ਆਪਾਂ ਵੀ ਉਹ ਗਾੜੀ ਕਹਿ ਦਿੰਦੇ ਆ।
ਹਾਂ, ਆ ਨਾਨੇ ਪੜਦੇ ਦਾ।
ਆਪਾਂ ਪੜਾ ਥੋੜਾ ਲਿਖਾਇਆ, ਇਹ ਸਾਡੇ ਘਰ ਆਉਂਦੀਆਂ ਪ੍ਰਾਹੁਣੀਆਂ।
ਹਾਂ, ਪ੍ਰਾਹੁਣੇ, ਬਿਲਕੁਲ ਬਿਲਕੁਲ।
ਸਹੀ ਗੱਲ ਕਿ ਨਹੀਂ ਸੰਦੀਪ ਵੀਰ? ਆਪਾਂ ਦੇ ਮੌਕੇ ਦੀ ਗੱਲ ਕਰਾਂਗੇ, ਜੋ ਕੁਝ ਹੈਗਾ ਜੋ ਕੁਝ ਹੈਗਾ ਉਹੀ ਕੋਈ ਦੱਸਾਂਗੇ।
ਮੌਕੇ ਤੇ ਮੌ ਚਲੋ ਚਲੋ,
ਬਾਕੀ ਕਮੈਂਟ ਕਮੈਂਟ ਕੋਈ ਐਡਾ ਫਰਕ ਨਹੀਂ ਪੈਂਦਾ, ਜੋ ਮਰਜ਼ੀ ਕਰੇ।
ਕੋਈ ਗੱਲ ਕਰਨ ਕਰਨ ਦਾ ਕੋਈ ਆਪਾਂ ਕਿਹੜਾ ਕਮੈਂਟ ਕਮੈਂਟ ਕਰੋ ਨਾ, ਆਪਾਂ ਕਿਹੜਾ ਬੰਦ ਕੀਤੇ ਆ।
ਕਈਆਂ ਲੋਕਾਂ ਦੀ ਜਿੰਨਾ ਕੁਝ ਨਹੀਂ ਨਾ ਲੈਣਾ। ਇੱਕ ਇੱਕ ਗੱਲ ਸੰਦੀਪ ਵੀਰ, ਕਿਹੜਾ ਚੈਨਲ ਜਿਹਦੇ ਕਮੈਂਟ ਚੱਲਦੇ ਆ? ਉਹਨਾਂ ਦੇ ਚੱਲਦੇ ਨੇ ਜਿਨ੍ਹਾਂ ਦਾ ਆਪਣਾ ਚੈਨਲ ਆ, ਵੀ ਆਪ ਹੀ ਲਿਖ ਲਓ ਤੇ ਆਪ ਡਿਲੀਟ ਕਰ ਲਓ, ਵੱਖਰੀ ਗੱਲ ਆ।
ਆ ਬਸ ਜੀ, ਬਸ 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 ਆ, ਬਿਲਕੁਲ
ਇੱਕ ਸੰਦੀਪ ਦਾ ਚੈਨਲ ਹੈ ਸ਼ੰਭੂ, ਜਿਹਦੇ ਕਮੈਂਟ ਚੱਲਦੇ ਆ, ਲੋਕਾਂ ਉਹ ਵੀ ਬੰਦ ਕਰਾਉਣੇ ਆ।
ਨਾ ਆਪਾਂ ਗਲਤ, ਬਿਲਕੁਲ।
ਆਡੇ ਆਂਢੀ ਗੁਆਂਢੀ ਜਿਹੜੇ ਵੇਖ ਕੇ ਉਹੋ ਹੀ ਕਮੈਂਟ ਕਰਦੇ ਆ।
ਉਹ ਜੋ ਸਿਆਣੇ ਬਿਆਣੇ ਨੂੰ, ਸਿਆਣੇ ਬੰਦੇ ਨੂੰ ਕਮੈਂਟ ਮਾੜੇ।
ਕਮੈਂਟ ਵੀਰ ਉਹ ਕਰੇ, ਆਪਣਾ ਨੰਬਰ ਲਿਖੇ ਵੀ ਫਲਾਣੇ ਬੰਦੇ ਨੇ ਮੇਰੇ ਨਾਲ ਆਹ ਠੱਗੀ ਮਾਰੀ, ਆਹ ਮੇਰਾ ਨੰਬਰ ਆ, ਤੁਸੀਂ ਵੀ ਬਚ ਕੇ ਰਹੋ।
ਹਾਂ, ਨੰਬਰ ਦੇ। ਬਿਲਕੁਲ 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 ਜੀ,
ਇਹ ਜਿਹੜੀ ਹਵਾ 'ਚ ਤੀਰ ਮਾਰ ਦੇਣਾ ਉਹ ਨਹੀਂ ਗੱਲ ਚੰਗੀ।
ਬਿਲਕੁਲ। ਨਹੀਂ ਨਹੀਂ, ਗੱਲ ਚਲੋ ਆ ਜਾਓ।
ਸੰਦੀਪ ਵੀਰ ਚਲੋ ਆਪਾਂ ਕੰਮ ਚਾਲੂ ਕਰੀਏ। ਆ ਨਾ ਬੂਰੀ ਮੈਂ ਹਲ ਕੈਮਰਾ ਮਾਰਦੇ ਸ਼ੰਭੂ, ਥਾਪੀਆਂ ਕਹਿੰਦੇ ਮਾਦੇ ਥਾਪੀਆਂ ਵੀ ਚੰਗੀ ਚੀਜ਼ ਤੇ ਵੱਜਦੀਆਂ ਵੇ।
ਲੈ ਵੀ ਸ਼ੰਭੂ ਦਿਖਾ।
ਸੰਦੀਪ ਵੀਰ ਦੂਜਾ ਸੂਆ ਏ ਤੇ ਦਸ ਦਿਨ ਖੜਦੀ ਤੇ ਸ਼ੰਭੂ ਚਾਰ ਸਵੇਰੇ ਇੱਕ ਨਾ ਸਫਾਈ ਵਿਖਾ ਦੇ ਝੋਟੀ ਦੀ, ਤੇ ਸਾਰੀਆਂ ਨਿਸ਼ਾਨੀਆਂ ਚੱਡੇ 'ਚ ਡੱਬ, ਜਿਹਨੂੰ ਕੋਈ ਕਿਸੇ ਗੱਲੋਂ ਖੁੰਝੀ ਨਹੀਂ ਗਈ ਹੈਗੀ।
ਵਾਹ ਜੀ ਵਾਹ। ਹਾਂਜੀ, ਬਸ ਠੀਕ ਆ। ਬਿਲਕੁਲ ਬਿਲਕੁਲ।
ਇਹ ਦੁੱਧ ਦੇ ਦੇ ਅਠਾਰਾਂ, ਇਹ ਦੇ ਦੇ ਪੰਦਰਾਂ, ਸਾਨੂੰ ਨਹੀਂ ਸੰਦੀਪ ਵੀਰ ਪਤਾ।
ਹਾਂ, ਕੋਈ ਚੱਕਰ।
ਮਾਲਕਾਂ ਦੇ ਕਹਿਣ ਦੇ ਅਨੁਸਾਰ ਤੇਰਾਂ ਕਿਲੋ ਚ ਪਲੂਣ ਨੇ ਚਵਾਇਆ।
ਠੀਕ ਆ,
ਮੈਂ ਜਿਹੜਾ ਕੱਲਾ ਕੱਲੀ ਵੀਡੀਓ ਮੰਗੂਗਾ ਨਾ, ਮੈਂ ਉਹਦੇ ਮਗਰਲੇ ਘਰ ਦੀ ਵੀਡੀਓ ਪਾ ਦਾਂਗਾ, ਪਰ ਉੱਪਰ ਚਿੱਪ ਦੇ ਐਦਾਂ ਥੱਲੇ ਮਹੀਂ ਦੇ ਬਹਿ ਜਾਊ, ਐਦਾਂ ਵੀ ਨਹੀਂ ਮਹੀਂ ਹਿਲਦੀ ਸੰਦੀਪ ਵੀਰ।
ਖੋਲੋ।
ਕਿ ਤਿਲਾਂ ਵਾਲੀ ਬੂਰੀ ਆ, ਸਪੈਸ਼ਲ ਪੀਸ ਜਿਹਨੂੰ ਕਹਿੰਦੇ ਆ।
ਤਿਲਾਂ ਵਾਲੇ ਲੈ ਵੀ ਸ਼ੰਭੂ ਰੱਖ ਕੈਮਰਾ ਥੱਲੇ।
ਅਜੇ ਦਸ ਦਿਨ ਸੂਣ ਚ ਬਾਕੀ ਆ। ਇਧਰ ਫੇਸ ਕੁਆਲਿਟੀ ਵਿਖਾ ਦੇ, ਬਿੱਲੀ ਆਖਿਆ, ਚੱਡੇ 'ਚ ਡੱਬ, ਸਾਰੀਆਂ ਨਿਸ਼ਾਨੀਆਂ ਮਹੀਂ ਦੇ।
ਬਿਲਕੁਲ।
ਬੂਰੀ ਸੰਦੀਪ ਵੀਰ ਕਿਤੇ ਸੌ ਚ ਇੱਕ ਵਪਾਰੀਆਂ ਦੇ ਗੜ ਚੋਂ ਲਈ ਸੰਦੀਪ ਵੀਰ, ਏਡੀ ਗੱਲ ਨਹੀਂ ਕੋਈ, ਪੈਸੇ ਲਾ ਕੇ ਲਈ ਆ।
ਸ਼ੇਰਾ ਜੀ, ਇਹ ਕਿੰਨਾ ਕੁ ਦੁੱਧ ਕਰ ਜੂ ਬਾਈ ਜੀ ਇਹ?
ਜਦੋਂ ਸੰਦੀਪ ਵੀਰ ਘਰ ਵਾਲੇ ਮਹੀਂ ਇੱਧਰ ਵੇਖ, ਵਿਖਾ ਸ਼ੰਭੂ ਅੱਖ।
ਸ਼ੇਰਾ ਜੀ, ਕਿੰਨਾ ਦੁੱਧ ਕਰ ਜੂ?
ਸੰਦੀਪ ਵੀਰ, ਆਪਾਂ ਦੁੱਧ ਸੂਣ ਵਾਲੀ ਮਹੀਂ ਦੀ ਆਪਾਂ ਸਾਡੇ ਤੇ ਨਹੀਂ ਕੋਈ ਯਕੀਨ ਕਰਨਾ, ਆਪਣੀ ਸਮਝ ਕਰ ਲੇ ਕੋਈ।
ਹਾਂਜੀ ਹਾਂਜੀ।
ਮਹੀਂ ਪੰਦਰਾਂ ਸੋਲਾਂ ਕਿਲੋ ਝੋਟੀ ਦੁੱਧ ਚਵਾਊਗੀ, ਜਿੱਦਾਂ ਦੀ ਨਸਲ ਆ। ਅਜੇ ਢਿੱਲਾਂ ਵੇ ਸੰਦੀਪ ਵੀਰ ਕਿਤੇ, ਠੰਡੀ ਝੋਟੀ ਵੇ।
ਹਾਂ ਹਾਂ, ਬਿਲਕੁਲ। ਐਵੇਂ ਥੋੜਾ ਸ਼ੇਰਾ ਸ਼ੇਰਾ ਕਰਾਉਂਦੇ ਫਿਰ ਤੁਸੀਂ।
ਉਹ ਚਲੋ ਸ਼ੇਰਾ ਸ਼ੇਰਾ ਮਹਾਰਾਜ ਕਰਨ ਕਰਾਉਣ ਵਾਲਾ।
ਚੰਗਾ ਚੰਗਾ ਪਸ਼ੂ ਲੈ ਕੇ ਚੰਗੇ ਸਿਰ ਚੁੰਨੀ ਹੈ ਕਿ ਨਹੀਂ?
ਇੱਧਰ ਅੱਖ ਉੱਖ ਵਿਖਾ ਦੇ, ਇੱਧਰ ਵੇ ਸ਼ੰਭੂ ਵੇ, ਵੇਖਿਆ ਚ ਫੋਟੋ
ਠੀਕ ਠਾਕ ਨਹੀਂ? ਮੈਂ ਸ਼ੰਭੂ ਓਕੇ ਆ।
ਵੇ।
ਚੱਲ
ਇੱਥੋਂ ਪਰਾਂ ਹੁਣ ਕੀ ਹੋਣਾ ਸੰਦੀਪ ਵੀਰ, ਸ਼ੌਂਕ ਦਾ ਮੁੱਲ ਆ।
ਬਸ ਰੱਬ ਦਾ।
ਆ ਧਨੌਲੇ ਮੰਡੀ 'ਚ ਵੱਜੀ, ਉਹਦੇ ਕਹਿੰਦੇ ਢਾਈ ਲੱਖ ਰੁਪਈਆ ਮੰਗਣਾ ਝੋਟੀ ਦਾ।
ਬਿਲਕੁਲ ਬਿਲਕੁਲ। ਹਾਂਜੀ ਫਿਰ ਸ਼ੇਰਾ ਜੀ, ਨਹੀਂ ਮੁੱਲ ਕਰਨੇ ਪੈਣੇ ਆ, ਮੁੱਲ ਕਰਨੇ ਪੈਣੇ ਆ, ਕਮੈਂਟ ਚਾਲੂ ਜਾਣੇ ਆ।
ਅਸੀਂ ਕਿੰਨੇ ਮੁੱਲ ਕਰਨੇ ਪੈਣੇ ਆ, ਹੈਂ ਮੁੱਲ ਕਰਨੇ ਪੈਣੇ। ਸੰਦੀਪ ਵੀਰ, ਕਿੰਨੇ ਦੀ ਝੋਟੀ ਦੇ ਦਈਏ? ਝੋਟੀ 'ਚ ਨਹੀਂ ਕੋਈ ਸ਼ੱਕ ਹੈਗਾ। ਇਧਰ ਥਾਣ ਵੇਖ, ਕਲਮਾਂ ਵਾਂਗੂ ਲੱਗਾ ਤੇ ਢਿੱਲਾਂ ਵੇਖ ਝੋਟੀ ਦੇ।
ਜੈ ਜੀ ਸ਼ੇਰਾ ਬਾਈ, ਬੜੇ ਟਾਈਮ ਬਾਅਦ ਆਏ ਆ, ਪਰ ਜੈ ਜੀ
ਹਾਂ ਸੰਦੀਪ ਵੀਰ, ਡੇਢ ਦੀ ਦੇ ਦਈਏ, ਜ਼ਿਆਦਾ ਆ ਟਾਈਮ ਦੇ ਹਿਸਾਬ ਨਾਲ ਚੱਲਣਾ, ਚਾਲੀ ਦੀ ਦੇ ਦਈਏ।
ਜੈ ਜੀ।
ਸੰਦੀਪ ਵੀਰ, ਇੱਕ ਮੇਰੀ ਹੋਰ ਬੇਨਤੀ ਆ, ਬਹੁਤੀ ਬਾਂਹ ਨਾ ਮਰੋੜਿਆ ਕਰੋ।
ਬਸ
ਉਦਾਂ ਜੇ ਮੇਰੇ ਘਰ ਕੋਈ ਆਊਗਾ ਨਾ ਮੈਂ ਹੀ ਵੇਖਣ ਵੀਡੀਓ ਤੋਂ ਬਗੈਰ, ਤੇ ਮੈਂ ਡੇਢ ਮੰਗਣਾ, ਬੜਾ ਚਿਰ ਲੱਗ ਜਾਣਾ ਸੌਦਾ ਕਰਦਿਆਂ, ਇੰਨੇ ਲੈ ਲੈ। ਇੱਕ ਪੈਂਤੀ ਦੀ ਸੰਦੀਪ ਵੀਰ ਮੈਂ ਹੀ ਦੇਣੀ ਆ, ਉਹ ਚੋਂ ਛੋੜ ਕਰਾਂਗੇ।
ਚਲੋ ਜਾਨ।
ਬੜੀਆਂ ਦੁਕਾਨਾਂ ਨੇ ਜਿਹਨੂੰ ਸਾਡਾ ਮਾਲ ਮਹਿੰਗਾ ਲੱਗਦਾ, ਉਹਦੇ ਹੱਥ ਜੋੜ ਕੇ ਬੇਨਤੀ, ਕਿਤੋਂ ਵੀ ਲੈ ਸਕਦਾ।
ਬਿਲਕੁਲ। ਬਸ ਦੇਖੋ ਪੈਸੇ ਪੈਸੇ ਦੇਣੇ ਆ।
ਸਰਪੰਚ ਸਾਹਿਬ ਪੱਡਿਆਂ ਵਾਲਾ ਬੇਨਤੀ ਕਰਦਾ ਹੁੰਦਾ ਵੀ ਜਿੱਥੋਂ ਕਿਸੇ ਨੂੰ ਚੰਗੀਆਂ ਲੱਗਦੀਆਂ ਉੱਥੋਂ ਲੈ ਲਓ।
ਲਓ ਉਥੋਂ ਕਿੰਨੀਆਂ ਦੁਕਾਨਦਾਰੀਆਂ,
ਕਿੰਨੀਆਂ ਦੁਕਾਨਦਾਰੀਆਂ, ਜਿੱਥੋਂ ਮਰਜ਼ੀ ਕੋਈ, ਇੱਕ ਪੈਂਤੀ ਦੀ ਦੇਣੀ, ਉਹ ਚੋਂ ਛੋੜ ਕਰਾਂਗੇ।
ਚਲੋ ਛੋੜ, ਆ ਜਾਓ ਸ਼ੰਭੂ।
ਸੰਦੀਪ ਵੀਰੇ, ਐ ਕੱਟੀ ਦੇ ਨਾ ਇੱਕ ਰਾਂ ਸ਼ੰਭੂ ਦੋਵੇਂ ਬੰਨੇ ਭਾਗ ਲਿਖਾ ਦੇ, ਕਿਸੇ ਕਿਸੇ ਮਹੀਂ ਨੂੰ ਆ ਲੇਵਾ ਲੱਗਦਾ ਝੋਟੀ ਨੂੰ।
ਉਹ
ਇੱਧਰ ਵਿਖਾ ਲਈ ਇੱਕ ਰਾਂ ਸੰਦੀਪ, ਇੱਕ ਬਿਜਲੀ ਘਰ ਕਹਿ ਦੀਦਾ, ਇਹ ਬਿਜਲੀ ਘਰ ਵੀ ਛੱਡ ਦੇ। ਇੱਧਰ ਵਿਖਾ ਇੱਕ ਰਾਂ, ਦੋਵੇਂ ਬੰਨੇ ਵਿਖਾ ਨਾ ਵਿਚਾਰੀ ਨੂੰ ਤੂੰ ਤੇ ਦੋਵੇਂ ਬੰਨੇ ਵਿਖਾ ਦੇ ਕਦੇ।
ਸ਼ੰਭੂ ਇੱਧਰ ਵਿਖਾ, ਇੱਧਰ ਇੱਧਰ ਵਿਖਾ, ਇੱਧਰ ਨੇੜੇ। ਮੈਂ ਨਾ ਐਂਡੀ ਕਰਾਇਆ ਪਿਆ
ਐਂਡੀ ਪਿਆ ਝੋਟੀ ਦੇ ਸੰਦੀਪ ਵੀਰ, ਦੋ ਤਿੰਨ ਘੰਟੇ ਚਵਾਈ ਲੇਟ ਹੋ ਗਈ, ਆਪਾਂ ਨੇ ਝੂਠ ਬੋਲਣਾ। ਸਵੇਰੇ ਤਿੰਨ ਵਜੇ ਦੀਆਂ ਮਹੀਆਂ ਚੋਈਆਂ ਨੇ, ਸਾਢੇ ਪੰਜ ਛੇ ਵੱਜ ਕੇ। ਸ਼ੰਭੂ ਇੱਧਰ ਵੀ ਵਿਖਾ।
ਆ। ਉਹ ਤੋਰੋ ਤੋਰੋ, ਮੈਂ ਖੋਲੋ ਖੋਲੋ।
ਤੋਰਦਾ ਮੈਂ, ਇੱਕ ਮਿੰਟ ਇੱਕ ਮਿੰਟ। ਝੋਟੀ ਦੀ ਕਿਤੇ ਚਵਾਈ ਲੱਗੀ ਸੰਦੀਪ ਵੀਰ, ਕਿਤੇ ਗਾਂ ਦੀਆਂ ਗੱਲਾਂ। ਸ਼ੰਭੂ ਇੱਧਰ ਆ ਤੂੰ ਇੱਕ ਰਾਂ। ਆਹ ਲੇਵਾ ਸੰਦੀਪ ਵੀਰ ਕਿਤੇ ਹਜ਼ਾਰ ਮੱਝ ਇੱਕ ਨੂੰ ਲੱਗਾ ਹੁੰਦਾ।
ਹੁਣ ਦੁੱਧ, ਹੁਣ ਪੂਛ ਪਿੱਛੇ ਰਹੀ। ਦੁੱਧ ਕਿੰਨਾ ਹੋਣਾ?
ਦੁੱਧ ਸੰਦੀਪ ਵੀਰ ਬਾਰਾਂ ਕਿਲੋ, ਬਾਰਾਂ ਕਿਲੋ ਆ।
ਠੀਕ ਆ।
ਤਾਜੀ ਕੱਟੀ ਆ, ਮਗਰ ਕੱਟਾ, ਕਿਸੇ ਮਹੀਂ ਦੇ ਮਗਰ ਕੱਟੀ ਨਹੀਂ, ਉਹ ਸਾਰੀਆਂ ਦੇ ਮਗਰ ਕੱਟੇ ਹੀ ਆ। ਡਰਾਤੀ ਸੰਦੀਪ ਵੀਰ ਮੈਂ ਤੂੰ।
ਆ ਆ ਚੈ ਇਧਰ ਆ ਸ਼ੰਭੂ।
ਇੱਧਰ ਵੇਖੀ ਚਵਾਈ ਕਿਤੇ ਮੈਂ ਦੀ
ਠੀਕ ਹੈ ਫਿਰ।
ਮਾਰਾ ਸ਼ੰਭੂ ਦੀਆਂ ਲੱਤਾਂ ਦੇ।
ਨਹੀਂ ਬਸ ਬਹੁਤ ਆ।
ਸੰਦੀਪ ਵੀਰ, ਬਾਰਾਂ ਕਿਲੋ ਦੁੱਧ ਕੰਡੇ ਵਾਲਾ ਹੋਊਗਾ, ਪਰ ਆਪਣੀ ਕੋਈ ਤਸੱਲੀ ਕਰ ਲੇ।
ਹਾਂ ਚਲੋ
ਜਿਹੜਾ ਸਾਡੇ ਘਰ ਆਣ ਕੇ ਲਊ ਉਹਦੀ ਸਾਡੀ ਕੋਈ ਗਰੰਟੀ ਨਹੀਂ। ਜਿਹੜਾ ਆਨਲਾਈਨ ਆ ਬਾਈ, ਮੈਂ ਬੱਚਾ ਫੜੋ, ਮੈਂ ਮਹੀਂ ਤੋਰਾਂ।
ਖੋਲ।
ਝੋਟੀ ਦੀ ਸਿੰਗੀ ਸੁੰਗੀ ਵਿਖਾ ਦੇ ਕਿਤੇ। ਸੰਦੀਪ ਵੀਰ, ਗਰਮੀ ਬੜੀ ਆ, ਸਾਨੂੰ ਜਿਹੜਾ ਭਰਾ ਫੋਨ ਕਰਦਾ ਕੋਈ ਪੰਦਰਾਂ ਕਿਲੋ ਤੋਂ ਘੱਟ ਵਾਲਾ ਫੋਨ ਕਰਦਾ ਨਹੀਂ।
ਗਰਮੀ
ਜਿੱਦਾਂ ਦੇ ਲੋਕ ਉਦਾਂ ਦੇ ਵਪਾਰੀ ਹੋ ਗਏ, ਕੀ ਕਰੀਏ ਫਿਰ?
ਬਿਲਕੁਲ ਬਾਜੀ ਬਿਲਕੁਲ।
ਦਸ ਕਿਲੋ ਮਹੀਂ ਨੂੰ ਮਹੀਂ ਨਹੀਂ ਮੰਨਦੇ।
ਹੂੰ ਹੂੰ।
ਵੇਖ ਝੋਟੀ ਬਹੁਤ ਜ਼ਿਆਦਾ ਵੱਡੀ ਨੀਗੀ, ਸੁਥਰੀ ਆ, ਸਿੰਗੀ ਸੁੰਗੀ ਵਿਖਾ ਦੇ ਤੇ ਲੇਵਾ ਇਦਾਂ ਦਾ ਜਿੱਦਾਂ ਫੁੱਟਬਾਲ ਹੈ।
ਪਰ ਜਿਹੜਾ ਲੇਵਾ ਲੱਗਾ ਉਹ ਉਹ
ਇਹ ਲੇਵਾ ਨਹੀਂ ਕਿਸੇ ਨੂੰ ਲੱਗਣਾ। ਵੇਖ ਵਿਖਾ ਕੱਟੀ ਆ, ਵੇਖ ਸ਼ੰਭੂ, ਦੋਵੇਂ ਬੰਨੇ ਵੇਖ ਕਿਤੇ ਚੱਡੇ ਤੇ ਕਿਤੇ ਭਾਗ ਲੱਗੇ ਝੋਟੀ ਨੂੰ।
ਹੂੰ ਆਓ ਕਰਾਂਗੇ।
ਸੰਦੀਪ ਵੀਰੇ, ਸ਼ੌਂਕੀਆ ਤੌਰ ਤੇ ਕੱਟੀ ਰੱਖਣ ਵਾਲੀ ਘਰੇ।
ਬਿਲ ਬਿਲਕੁਲ ਬਿਲਕੁਲ।
ਹਾਂ ਸੰਦੀਪ ਵੀਰ, ਕਿੰਨੇ ਦੀ ਦੇ ਦਈਏ?
ਹਾਂਜੀ,
ਝੋਟੀ ਦਾ ਮੁੱਲ ਨਹੀਂ ਕਿਤੇ ਇਦਾਂ ਦਾ ਜਗਾੜ ਨਹੀਂ ਕਿਸੇ ਝੋਟੀ ਨੂੰ ਲੱਗਾ ਹੁੰਦਾ।
ਜੈ ਜੀ ਜਾਣ ਦੋ ਬਸ ਹੁਣ।
ਸੰਦੀਪ ਵੀਰ, ਦੇ ਦਈਏ ਇੱਕ ਪੰਦਰਾਂ ਦੀ, ਜਾਇਜ਼ ਹੈ ਕਿ ਨਹੀਂ ਜਾਇਜ਼?
ਇੱਕ ਜੈ ਜਾ ਜੈ, ਚਲੋ ਪੰਜ ਜਾਣ ਦੋ।
ਘਰ ਦੇ ਛੋਟ। ਇੱਕ ਦਸ ਦੀ ਕੱਟੀ ਦੇਣੀ, ਪਰ ਵੇਖ ਕੱਟੀ ਨੂੰ ਕਿਤੇ ਜਗਾੜ ਵੇਖ ਲੱਗਾ, ਹੁਸਨ ਵੇਖ ਕੱਟੀ ਦਾ।
ਨਹੀਂ, ਠੀਕ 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 ਆ।
ਇਧਰੋਂ ਸ਼ੰਭੂ ਮਾਰ ਇੱਕ ਨਾ ਫੇਰ ਕਿਤੇ ਵੇਖ ਕੈਮਰਾ, ਵੇਖ ਨਾੜਾਂ ਨਾਲ ਭਰੀ ਪਈ।
ਪਿੱਛੇ ਰੱਖ ਮੈਂ ਥੋੜਾ ਪੂਛ ਮਾਰ, ਬਸ ਠੀਕ। ਚਲੋ ਆਹਾ ਜੀ।
ਇੱਕ ਦਸ ਤੋਂ ਛੋੜ ਛੱਪਾ ਕਰ ਦਾਂਗੇ। ਸੰਦੀਪ ਵੀਰੇ, ਆ ਪਲੂਣ ਦੂਜਾ ਸੂਆ, ਝੋਟੀ ਗੱਭਣ ਆ, ਦਸ ਤੋਂ ਬਾਰਾਂ ਵੀ ਖੜ ਸਕਦੀ, ਚੌਦਾਂ ਵੀ ਖੜ ਸਕਦੀ, ਪਰ ਝੋਟੀ ਵੇਖ ਲਾ।
ਅੱਛਾ, ਗੱਬਣ ਖੋਲੋ ਵੀ।
ਸੰਦੀਪ ਵੀਰੇ, ਦਿਨ ਤਿੰਨ ਲੱਗੇ ਆ, ਤਿੰਨਾਂ ਦਿਨਾਂ 'ਚ ਮਈਆਂ ਲਈਆਂ ਨੇ। ਮਾਲ ਬਾਬੇ ਦੀ ਕਿਰਪਾ ਨਾਲ ਜਦੋਂ ਕੋਈ ਮਰਜ਼ੀ ਆਵੇ ਇੱਥੇ ਅੱਠ ਦਸ ਮਈਆਂ ਮਿਲਣਗੀਆਂ।
ਮਿਲ ਮਿਲਣਗੇ ਮਿਲਣਗੇ।
ਕੱਟੀ ਵੇਖ ਮੇਰੇ ਗੋਇਆ ਹਟਾਈ,
ਨਹੀਂ, ਠੀਕ ਹੈ ਫਿਰ, ਚੱਲਣ ਦੋ ਕਰਾਂ ਦੇ।
ਵੇਖ ਝੋਟੀ ਸੰਦੀਪ ਵੀਰ।
ਲਓ ਜੀ, ਗੱਬਣ ਮੈਂ ਵਾਂ ਕਰਾਂ ਦੇ, ਵੇਖੀ ਚਲੋ ਕਰਾਂ ਦੇ।
ਹਾਂ, ਇਹਦੀ ਸੰਦੀਪ ਵੀਰ ਭਾਰ ਦੀ ਥਣਾ ਦੀ ਆਪਣੀ ਗਰੰਟੀ ਹੋਊਗੀ।
ਠੀਕ ਆ,
ਬਾਰਾਂ ਗਿਆਰਾਂ ਬਾਰਾਂ ਕਿਲੋ ਪਲੂਣ ਨੇ ਦੁੱਧ ਸਵਾਇਆ ਕਿ ਤੇਰਾਂ ਦੇ ਦੇ, ਚੌਦਾਂ ਦੇ ਦੇ, ਆਪਣੀ ਸਮਝ ਕਰਨੀ ਕਿਸੇ ਨੇ। ਵੇਖ ਕੱਟੀ ਸ਼ੰਭੂ,
ਬਸ ਠੀਕ ਆ, ਆ ਜਾਓ।
ਮਿੰਦਾ ਕਹਿੰਦਾ ਹੁੰਦਾ ਸੁਰਮੇ ਰੰਗੀ ਵੇਖ ਲਾ, ਪਰ ਵੇਖ
ਸੁਰਮੇ ਰੰਗੀ ਵਾਕਿਆ ਮਹਿੰਦਰ ਨੂੰ ਬੜਾ ਚੇਤੇ ਕਰਦੇ।
ਆ ਮਿੰਦ ਮਿੰਦੇ ਨੂੰ ਸਾਹ ਚੜਾਤਾ, ਮਿੰਦੇ ਨੂੰ ਸਾਈਡ ਤੇ ਬਾਲਾ। ਵੇਖ ਕੱਟੀ ਸੰਦੀਪ ਵੀਰ, ਫੁੱਲ ਕੱਦ ਕਾਠ ਵਾਲੀ ਗੁੰਦੀ ਝੋਟੀ, ਸਾਰੇ ਬੰਨੇ ਚੰਗੀ ਆ।
ਬੋਲੋ।
ਸੰਦੀਪ ਵੀਰ, ਸੇਮ ਹੀ ਦੇਣੀ ਆ, ਇੱਕ ਦਸ ਚੋਂ ਕੱਲੀ ਛੋਟ ਹੋਊਗੀ, ਜੋ ਆਖਿਆ ਉਹੀ ਲੈਣਾ, ਮੁੱਲ ਕੋਈ ਸਵਾ ਨਹੀਂ ਕਰਨਾ। ਵੇਖ ਲਾ ਜਾਇਜ਼ ਹੈ ਕਿ ਨਹੀਂ?
ਇੱਕ ਦਸ ਛੋੜ ਹੀ ਕਰਨੀ ਹੈ, ਹਜ਼ਾਰ ਕਰ ਦੋ ਪੰਜ।
ਇੱਕ ਦਾ ਵੇ ਕੱਟੀ ਵਿਖਾ ਦੇ ਇੱਕ ਰਾ ਸੰਦੀਪ ਵੀਰ, ਹੈ ਕਿ ਨਹੀਂ ਬੁਲਬੁਲ ਦਾ ਬੱਚਾ?
ਐਂਡ ਐਂਡ ਮੈਂ ਨਾ ਬੁਲਬੁਲ ਬੱਚਾ ਹੀ ਹੈ।
ਰੇਟ ਜਾਇਜ਼ ਕਰਨੇ ਆ, ਆਪਣੀ ਕੋਈ ਨਰਖ ਪਰਖ ਕਰਕੇ ਲਵੇ।
ਜੈ ਜੈ, ਬਸ ਬਸ, ਆ ਜਾਓ ਕਰੋ।
ਆ ਵੱਡੀਆਂ ਦੀਆਂ ਪਹਿਲੋਂ ਵੱਡੀਆਂ ਹੈ।
ਉਧਰ ਆਓ, ਉਧਰ ਆਓ, ਉਧਰ ਆ ਜਾਓ।
ਆ ਵੇਖ ਸੰਦੀਪ ਵੀਰ, ਆ ਮੈਂ ਇਹਨੂੰ ਕੈਮਰਾ ਵਿਖਾ, ਵੇਖ ਝੋਟੀ ਨੂੰ ਹੁਣ। ਸੰਦੀਪ ਵੀਰ, ਇਹਦਾ ਬੜਾ ਰਿਕਾਰਡ ਹੈ ਝੋਟੀ ਦਾ, ਪਰ ਆਪਾਂ ਨਹੀਂ ਦੱਸਣਾ।
ਠੀਕ, ਹਾਂ,
ਰਮਦਾਸ ਲਾਗੇ ਪਿੰਡ ਹੈ ਸ਼ਾਮਪੁਰਾ, ਉੱਥੋਂ ਮੈਂ ਲਈ ਆ ਸੱਤ ਅੱਠ ਕਿਲੋਮੀਟਰ। ਹੁਣੇ ਇਹਦਾ ਗੋਇਆ ਗਾਇਆ ਲਾਇਆ ਆਣ ਕੇ।
ਅੱਛਾ,
ਤੇਰਾਂ ਕਿਲੋ ਪਲੂਣ ਨੇ ਝੋਟੀ ਨੇ। ਐਮ ਚਾਲੀ ਹੈਗਾ ਕੋਈ, ਮੈਨੂੰ ਨਹੀਂ ਗੀ ਜਿਆਦੀ ਜਾਣਕਾਰੀ।
ਹੈਗਾ, ਹੋਊਗਾ ਹੋਊਗਾ ਜੀ, ਹੋਊਗਾ ਬਿਲਕੁਲ।
ਐਮ ਚਾਲੀ ਦਾ ਗਾੜੀ ਟੀਕਾ ਲੱਗਾ, ਆਪ ਉਰੇ ਦਾਰੇ ਦੂਰੇ ਦੀ ਦੱਸਦੇ, ਪਰ ਆਪਣੀ ਕਿਸੇ ਨੇ ਸਮਝ ਕਰਨੀ ਆ।
ਠੀਕ ਹੈ,
ਸਿੰਘ ਇਹਦੇ ਕਰਾ ਦਾਂਗਾ, ਜੇ ਕੋਈ ਆਖੂਗਾ ਕਿੰਗਰੇ ਕੁੰਗਰੇ ਬਾਹਰ ਵਾਲੇ ਲਵਾ ਦਾਂਗੇ।
ਹਾਂ,
ਮੈਂ ਹੁਣੇ ਸੰਦੀਪ ਵੀਰ ਝੋਟੀ ਆਈ ਆ।
ਹੁਣੇ ਆਈ ਹੈ ਨਾ।
ਹਾਂ, ਝੋਟੀ ਇੱਕ ਨਾ ਝੋਟੀ ਦਾ ਸਰੀਰ ਵਿਖਾ ਦੇ, ਮੂੰਹ ਛੇ ਦੰਦ ਆ ਪਿਓਰ।
ਲੈ ਵਿਖਾ ਵੀ ਸ਼ੰਭੂ।
ਵੇਖ ਝੋਟੀ ਸੰਦੀਪ ਵੀਰ, ਹੈ ਕਿ ਨਹੀਂ ਘੋੜੀ ਵਰਗੀ?
ਮੈਂ ਨਾ ਬਹੁਤ ਵਧੀਆ
ਇਹਦੇ ਸੰਦੀਪ ਵੀਰ ਅੱਜ ਕਿੰਨੀ ਤਰੀਕ ਆ?
ਆ। ਬਾਰਾਂ,
ਬਾਰਾਂ, ਅੱਠਾਂ ਦਿਨਾਂ ਨੂੰ ਉਹਦੇ ਦਸ ਮਹੀਨੇ ਪੂਰੇ ਹੋਣੇ ਆ।
ਠੀਕ ਆ।
ਪੰਜ ਉਤਲੇ ਖੜਨੇ ਜੋ। ਝੋਟੀ ਦੀ ਥਾਣਾ ਦੀ ਭਾਰ ਪਾ ਦੇ ਕੋਈ ਸਾਡੀ ਗਰੰਟੀ ਹੋਊਗੀ, ਦੁੱਧ ਦੀ ਕੋਈ ਆਪਣੀ ਸਮਝ ਕਰ ਲੇ।
ਚਲੋ
ਤੇਰਾਂ ਕਿਲੋ ਪਲੂਣ ਨੇ ਚਵਾਇਆ ਕੀ ਝੋਟੀ ਸੰਦੀਪ ਵੀਰ, ਪੰਦਰਾਂ ਸੋਲਾਂ ਕਿਲੋ ਨਾ ਦੁੱਧ ਦਊਗੀ। ਇਹ ਬਲੈਡਰ ਬੰਨੂਗੀ ਝੋਟੀ ਅਜੇ।
ਬਿਲਕੁਲ, ਬੰਨੂ ਬੰਨੂ
ਅਜੇ ਵੇਖ ਲਓ ਕੋਈ ਪੁੜਾ ਨਹੀਂ ਤੋੜਿਆ। ਵੇਖ ਝੋਟੀ, ਝੋਟੀ ਸ਼ੱਕ ਹੈਗਾ ਸਰੀਰ ਵੇਖ ਸੰਦੀਪ ਵੀਰ ਝੋਟੀ ਦਾ।
ਬੰਨੂ। ਠੀਕ ਹੈ ਭਾਈ ਜੀ, ਬਹੁਤ ਵਧੀਆ। ਹਾਂਜੀ,
ਸੰਦੀਪ ਵੀਰ, ਇਹ ਵੀ ਝੋਟੀ ਡੇਢ ਲੱਖ ਦੀ ਆ ਜਦੋਂ ਸੂਪੀ। ਵੇਖ ਇੱਕ ਨਾ ਕਿਸੇ ਗੱਲ 'ਚ ਕਮੀ ਤੇ ਨਹੀਂ ਹੈਗੀ, ਕੱਦ ਛੋਟੀ ਨਾ ਮੰਨੇ ਕੋਈ, ਇਹ ਮਈਆਂ ਇੱਥੇ ਆਣ ਕੇ ਲਵੇ।
ਵੱਡੀਆਂ, ਬਸ ਬਸ,
ਜਿਹਨੇ ਕੋਈ ਤੀਹ ਪੈਂਤੀ ਚਾਲੀ ਲਾਉਣਾ ਨਾ, ਉਹ ਇੱਥੇ ਆ ਜੇ। ਵੇਖ ਝੋਟੀ ਸੰਦੀਪ ਵੀਰ, ਹਾਂ ਨਾ ਸਵਾ ਲੱਖ ਦੀ ਦੇਣੀ ਆ।
ਚਲੋ
ਤੇ ਇੱਕ ਨਾ ਇਹ ਦੇਵਤੇ ਨੂੰ ਦਰਸ਼ਨ ਕਰਾ ਦੇ ਸੰਦੀਪ ਵੀਰ।
ਠੀਕ ਹੈ। ਵਾਹ ਜੀ ਵਾਹ, ਕਿਆ
ਵੇਖ ਸੰਦੀਪ ਵੀਰ, ਥਾਪੀ ਵੀ ਮਾਰ ਕੇ ਵੇਖ, ਜੰਪ ਨਾ ਆਊਗਾ ਤਾਂ ਫੇਰ ਆਖੀ ਮਾਰ ਇੱਕ ਨਾ ਥਾਪੀ ਮਹੀਂ ਤੇ ਹੈਂ।
ਮੈਂ ਦਿਖੀ ਜਾਂਦਾ ਭਾਜੀ, ਉਹ ਹੱਥ ਹੀ ਛਿਪ ਗਿਆ ਤੁਹਾਡਾ। ਕਿੰਨੀ ਭਲੀ ਝੋਟੀ ਆ।
ਸੰਦੀਪ ਵੀਰ, ਇਹ ਵੀ ਨਹੀਂ ਹਰਿਆਣੇ ਗਏ, ਰਾਣੇ ਦੇ ਪਿੰਡੋਂ ਲਈ ਵੀਲਿਓ ਮਹੀਂ।
ਅੱਛਾ, ਉੱਥੋਂ ਲਈ ਇਹ ਵੀ।
ਹਾਂ, ਵੀਲਿਓ ਲਈ ਆ, ਇੱਕੋ ਹੀ ਮਹੀਂ ਸੀ ਕਿਸੇ ਤੋਂ ਮੁੰਡੇ ਮੁੰਡੇ ਦੇ। ਮੈਂ ਸਾਰਾ ਰਿਕਾਰਡ ਦੱਸਦਾ, ਉਹਦੇ ਡੈਡੀ ਬਿਜਲੀ ਮੈਂ ਬੱਤੀ ਨਾਲ ਡੈਥ ਹੋ ਗਈ ਉਹਦੀ, ਬੱਤੀ ਲਾ ਕੇ ਉਹਨਾਂ ਮਜਬੂਰੀ ਨੂੰ ਮਹੀਂ ਦਿੱਤੀ ਆ।
ਅੱਛਾ,
ਇੱਕੋ ਇਹਦੀ ਕੱਟੀ ਆ, ਉਹੀ ਉਹਨੇ ਕਹਿੰਦੇ ਇੱਕੋ ਮਾਤਾ ਪੱਠੇ ਪੁੱਠੇ ਪਾ ਦਿਆ ਕਰੂਗੀ। ਪਰ ਮੈਂ ਵੇਖ ਲਾ
ਬਹੁਤ ਵੱਡੀ
ਸੰਦੀਪ ਵੀਰ, ਤੀਸਰਾ ਸੂਆ ਏ।
ਨਸਲ ਆ ਮੈਂ।
ਐਰ ਕੀ ਤਿੰਨ ਬੋਰੀਆਂ ਨਾਲ ਟਰਾਂਸਲੇਸ਼ਨ ਦੀਆਂ ਚਾਰੀਆਂ, ਕੋਈ ਚਾਰ ਪੰਜ ਕਿਲੋ ਦੇਸੀ ਘਿਓ ਚਾਰਿਆ ਮੈਂ ਉਹਨੂੰ, ਦਿਸਦਾ ਕਿ ਨਹੀਂ ਸਾਡੇ ਤੇ ਨਾ ਯਕੀਨ ਕਰੇ ਕੋਈ।
ਅੱਛਾ, ਵਾਹ, ਦੀਂਦਾ ਭਾਈ, ਦੀਂਦਾ ਦੀਂਦਾ।
ਸੰਦੀਪ ਵੀਰ, ਹੁੰਦੀ ਰੂਹ ਖੁਸ਼ ਮੈਂ ਵੇਖ ਕੇ ਕਿ ਨਹੀਂ। ਅਜੇ ਦਸ ਦਿਨ ਰਹਿੰਦੇ ਇਹਦੇ, ਇਹਦੀ ਵੀ ਭਾਰ ਦੀ ਥਣਾ ਦੀ ਆਪਣੀ ਗਰੰਟੀ।
ਪਿੱਛੇ ਰੱਖ ਬਸ,
ਉਹ ਦੁੱਧ ਦੇ ਦੇ ਪੰਦਰਾਂ, ਦੁੱਧ ਦੇ ਦੇ ਸੋਲਾਂ, ਆਪਣੀ ਸਮਝ ਕਰਨੀ ਜਿਹਨੇ ਲੈਣੀ, ਲੋਕ ਬੜੇ ਸਿਆਣੇ ਸੰਦੀਪ ਵੀਰ। ਪਰ ਮੈਂ ਵੇਖ ਲਾ, ਮੈਂ ਤੇ ਬੈੱਡ ਡੈਂਦਾ ਕਿ ਨਹੀਂ, ਇਹ ਤੋਂ ਪਰਾਂ ਹੁਣ ਕੀ ਹੋਣਾ, ਵੇਖ ਲਾ, ਆ ਵੇਖ ਲਾ।
ਆ ਜਾਓ। ਬਿਲਕੁਲ ਐਂਡ ਇਦੋਂ ਉੱਪਰ ਤਾਂ ਬਸ ਜੀ।
ਸੰਦੀਪ ਵੀਰ, ਕਹਿਣਾ ਨਹੀਂ ਚਾਹੀਦਾ, ਮੈਂ ਵਚਨ ਚ ਕਿੰਨੇ ਦੀ ਆ
ਹੁਣ ਮੈਂ ਕੀ ਕਰਾਂ, ਸਾਨੂੰ ਪਤਾ ਜੀ।
ਆ ਵੇਖ ਲਾ, ਇਹ ਤੋਂ ਐਂਡ ਹੋਰ ਦੱਸ ਦੇ ਕੋਈ ਕਮੀ ਪੇਸ਼ੀ ਹੈਗੀ ਮਈਆਂ ਦੀ ਤੇ।
ਹਾਂਜੀ,
ਸੰਦੀਪ ਵੀਰ, ਕਿੰਨੇ ਕਿੰਨੇ ਪੈਸੇ ਮੰਗਦੇ ਐਦਾਂ ਦੀਆਂ ਮਈਆਂ ਦੇ, ਵੇਖ ਤੇ ਥਣ ਵੇ ਤੇ ਕਵਾਲ ਠੰਡੀ, ਮੈਂ ਕਿਤੇ ਚੀਪਾ ਕਿਤੇ ਏਡਾ ਏਡਾ ਮੋਟਾ ਆਉਂਦਾ ਵੇਖ ਕਿਤੇ। ਸੰਦੀਪ ਵੀਰ, ਸਤਾਰਾਂ ਅਠਾਰਾਂ ਕਿਲੋ ਮਹੀਂ ਦੁੱਧ ਦਊਗੀ ਯਾਰ ਕੀ, ਪਰ ਆਪਣੀ ਸਮਝ ਕਰਨੀ ਆ।
ਠੀਕ ਆ,
ਲੋਕੀ ਇਦਾਂ ਦੇ ਤਿੰਨਾਂ ਤਿੰਨਾਂ ਮਹੀਨਿਆਂ ਬਾਅਦ ਲਾਮੇ ਦੇਣ ਦੇ ਸਾਨੂੰ, ਤੈਨੂੰ ਮੈਂ ਕੀ ਦੱਸਾਂ, ਹੁਣ ਬਹਿ ਕੇ ਗੱਲਾਂ ਦੱਸਾਂਗੇ, ਇਦਾਂ ਦਾ ਕੰਮ ਕਰਦੇ ਲੋਕੀ। ਸੰਦੀਪ ਵੀਰ, ਦੱਸ ਦੇ ਕਿੰਨੇ ਦੀ ਮਹੀਂ ਦੇ ਦਈਏ?
ਦੱਸ ਦੋ ਭਾਈ।
ਡੇਢ ਦਾ ਹੱਕ ਹੈਗਾ ਮਹੀਂ ਦਾ ਕਿ ਨਹੀਂ ਹੈਗਾ?
ਹੈਗਾ ਹੈਗਾ ਹੈਗਾ।
ਕਰਾ ਦੇ ਛੋਟ।
ਇਹ ਵੀ ਇੱਕ ਪੈਂਤੀ ਦੀ।
ਨਹੀਂ ਸੰਦੀਪ ਵੀਰ, ਪੈਂਤੀ ਦਾ ਧੱਕਾ ਹੁੰਦਾ ਈ, ਰਾਣੇ ਦੇ ਪਿੰਡੋਂ ਮਹੀਂ ਆਈ ਉਹ, ਹੁਣ ਤੂੰ ਕਹਿ ਤਾ ਕੱਖ ਬਚਣਾ ਨਹੀਂ, ਪਰ ਚੌਂਤੀ ਵਾਲਾ ਫੋਨ ਨਾ ਲਾਵੇ।
ਚਲੋ
ਜਿਹਨੂੰ ਚੰਗੀ ਲੱਗਦੀ ਆ ਪੈਂਤੀ ਦੀ ਸਾਈ ਪਾਵੇ, ਪੈਂਤੀ ਦੇ ਇਹ ਚੋਂ ਕੁਛ ਨਹੀਂ ਸੰਦੀਪ ਵੀਰ, ਆਪਾਂ ਕੋਈ ਪਲੈਨਿੰਗ ਨਹੀਂ ਹੋਈ ਹੁੰਦੀ ਹੈ।
ਨਹੀਂ, ਬਿਲਕੁਲ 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 ਬਿਲਕੁਲ
ਪਰ ਇੱਕ ਪੈਂਤੀ ਚੋਂ ਹੁਣ ਚੌਂਤੀ ਜਿਹਨੂੰ ਚੰਗੀ ਲੱਗਦੀ ਲੈ ਜੇ, ਨਹੀਂ ਲੱਗਦੀ ਨਾ ਖੜੇ। ਇੱਕ ਪੈਂਤੀ ਚੋਂ ਇਹਦਾ ਨਹੀਂ ਕੁਛ ਵੀ ਛੋਟ ਛੱਪਾ ਹੋਣਾ।
ਨਾ ਨਾ, ਬਿਲਕੁਲ।
ਸੰਦੀਪ ਵੀਰ, ਆ ਮੈਂ ਵੇਖ ਦੂਜਾ ਸੂਆ ਝੋਟੀ, ਥਣ ਵਿਖਾ ਦੇ, ਜਿੱਡਾ ਮੋਟਾ ਥਣ ਉਦਾਂ ਦੀ ਧਾਰ ਹੋਊਗੀ। ਤੇ ਸੰਦੀਪ ਵੀਰ, ਉਹ ਤਾਜੀ ਸੂਈ ਜੋ ਹੈ ਇਹ ਥਣ, ਹੁਣ ਤੂੰ ਦੱਸ ਵੇਲਾ ਤੇ ਚਵਾ ਕੇ ਉਹ ਨਾ ਕੋਈ ਸਮਝੇ ਵੀ ਥਣ ਮੋਟਾ ਤੇ ਧਾਰ ਸਖਤ ਆ, ਉਂਗਲ ਉਂਗਲ ਜਿੱਡੀ ਮੋਟੀ ਚਵਾਈ ਹੋਊਗੀ।
ਥਾਣੀ ਕਿਹੜਾ ਲੱਗਾ ਹੁਣ ਇਹ? ਕਿਹੜਾ ਲੱਗਾ ਥਾਣਾ ਇਹ? ਹਾਂ, ਹੂੰ
ਮੈਂ ਆਉਣ ਜਾਣ ਦਾ ਕਿਰਾਇਆ ਦਵਾਂਗਾ ਜੇ ਗੱਡੀ ਲੈ ਕੇ, ਜੇ ਮਹੀਂ ਚ ਸਖਤ ਹੋਵੇ ਜਾਂ ਕਿਸੇ ਕੱਲ ਦੀ ਵੀ ਕਮੀ ਹੋਵੇ। ਤੇ ਗਿਆਰਾਂ ਬਾਰਾਂ ਕਿਲੋ ਦੁੱਧ ਸਟਾਰਟਿੰਗ ਆ, ਚੌਥੇ ਪੰਜਵੇਂ ਦਿਨ ਦੀ ਝੋਟੀ ਸੂਈ। ਵੇ ਸੰਦੀਪ ਵੀਰ ਝੋਟੀ। ਸੰਦੀਪ, ਇਹ ਦੇ ਦੇ ਚੌਦਾਂ, ਇਹਦੇ ਤੇ ਪੰਦਰਾਂ, ਮਹੀਂ ਨੂੰ ਵਸਦਿਆਂ ਦਿਨ ਲੱਗਦੇ ਆ, ਹੌਸਲਾ ਰੱਖਣਾ ਪੈਂਦਾ ਡੰਗਰ ਖੜ ਕੇ।
ਹੂੰ
ਹੁਣ ਚੌਥੇ ਦਿਨ ਤੇ ਗਰਮੀ ਵੇਖ ਕਿੰਨੀ ਆ, ਤੂੰ ਵੀ ਮੁੜ ਕੇ ਨਾ ਭਿੱਜਾਂ, ਮੈਂ ਵੀ ਭਿੱਜਾਂ, ਤੇ ਛੇ ਵੱਜ ਗਏ ਆ।
ਨਹੀਂ, ਬਿਲਕੁਲ ਬਹੁਤ ਨਹੀਂ, ਛੇ ਵੱਜ ਗਏ। ਹਾਂਜੀ, ਦੱਸੋ
ਸੰਦੀਪ ਵੀਰ, ਕਿੰਨੇ ਹੀ ਦੇ ਦਈਏ? ਦੱਸ ਦੇ, ਦੇ ਦਈਏ ਇੱਕ ਪੱਚੀ ਦੀ?
ਤੁਸੀਂ ਇੱਕ ਵੀਹ ਦੀ।
ਨਹੀਂ, ਜ਼ਿਆਦਾ ਹੀ, ਹੋਰ ਘੱਟ ਕਰਾ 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 ਮੇਰੇ ਨਾਲ ਵੇਖ ਕੋਈ ਗੱਲ।
ਅੱਛਾ ਚੱਲ ਦਾ ਇੱਕ ਦਸ ਦੀ।
ਇੱਕ ਦਸ ਦੀ ਹਾਂ ਨਾ ਹੋਣੀ, ਨੌ ਵਾਲਾ ਫੋਨ ਨਾ ਲਾਵੇ। ਗਿਆਰਾਂ ਬਾਰਾਂ ਕਿਲੋ ਦੁੱਧ ਸਟਾਰਟਿੰਗ ਆ ਮਹੀਂ ਥੱਲੇ, ਚੌਦਾਂ ਕਿਲੋ ਮਹੀਂ ਨੇ ਦੁੱਧ ਦੇਣਾ, ਪਰ ਦੇਣ ਲੱਗ ਕੇ।
ਲੈ ਲੈ ਵੇ ਵੇਖ, ਤਾਜ਼ਾ ਬਿਲਕੁਲ ਬੱਚਾ
ਉਹ ਵੇਲਾ ਤਾਜ਼ਾ ਬੱਚਾ ਮਗਰ, ਬਿਲਕੁਲ ਤਾਜ਼ਾ ਬੱਚਾ ਹੈ, ਉਂਗਲ ਉਂਗਲ ਜਿੱਡੀ ਮੋਟੀ ਧਾਰ ਹੋਊਗੀ। ਗਿਆਰਾਂ ਬਾਰਾਂ ਕਿਲੋ ਦੁੱਧ ਸਟਾਰਟਿੰਗ ਆ ਸੰਦੀਪ ਵੀਰ, ਮਹੀਂ ਮਹੀਨੇ ਬਾਅਦ ਦੁੱਧ ਤੇ ਆਉਂਦੀ ਆ।
ਬਸ। ਠੀਕ ਠੀਕ ਹੈ।
ਜਿੰਨਾ ਮਾਲ ਰੱਖਿਆ ਆ ਵੇਖ ਕੱਟੀ ਆ ਨਾੜੂ ਨਾਲ ਹੀ, ਪਰਸੋਂ ਦੀ ਝੋਟੀ ਸੂਈ ਆ ਤੇ ਝੋਟੀ ਸੋਹਣੀ ਵੇਖ ਤੇ ਸਿੱਧੀ ਵੇਖ।
ਗੱਬ ਹੁਣ ਬੋਲਾ ਕਿੰਨਾ ਜੀ?
ਇਹ ਥੱਲੇ ਨੌ ਦਸ ਕਿਲੋ ਸਟਾਰਟਿੰਗ ਆ, ਤੀਸਰੇ ਦਿਨ ਦੀ ਉਂਗਲ ਉਂਗਲ ਜਿੱਡੀ ਮੋਟੀ ਧਾਰ ਹੋਊਗੀ, ਥਣਾਂ ਨੂੰ ਮਾੜੀ ਮੋਟ ਭਾਲ ਹੈਗੀ ਅਜੇ।
ਅੱਛਾ,
ਕੱਟੀ ਵੇਖ ਲਾ
ਨਹੀਂ ਠੀਕ ਆ, ਚੱਲਣ ਦੇ।
ਕਿੰਨਾ ਕਰੂ ਫਿਰ?
ਇਹ ਕਰੂ ਆਪੇ ਵੇਖ ਲੈਣਾ ਜਿਹਨੇ ਲੈਣੀ ਆ। ਨੌ ਦਸ ਕਿਲੋ ਤੀਜੇ ਦਿਨ ਦੀ ਸੂਈ ਥੱਲੇ ਆ, ਬਾਰਾਂ ਕਿਲੋ ਝੋਟੀ ਦੁੱਧ ਚਵਾ ਦੂਗੀ।
ਪੂਰਾ ਸ਼ੇਰਾ ਜਿਹੜਾ ਮਾਲ ਐ ਜਾਣਾ ਉੱਡਦਾ।
ਐ ਚਲੋ ਉੜਦਾ ਜਾਵੇ ਜਿੱਦਾਂ ਮਾਲ ਸੁਥਰਾ ਕਿ ਨਹੀਂ, ਕੋਈ ਗੰਦੀ ਮਹੀਂ ਨਹੀਂ ਸੰਦੀਪ ਵੀਰ, ਆਪਣੇ ਵੱਲੋਂ ਵਪਾਰੀ ਕਿਸੇ ਨਾਲ ਮਾੜਾ ਨਹੀਂ ਕਰਦਾ।
ਬਿਲਕੁਲ। ਨਹੀਂ ਨਹੀਂ, ਬਿਲਕੁਲ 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 ਬਿਲਕੁਲ।
ਹੁਣ ਜਿਹੜੀ ਮਾੜੀ ਵੀ ਆਜੂਗੀ ਉਹ ਵੀ ਦੇਣੀ ਆਪਾਂ।
ਆ ਜਾਓ। ਮੁੱਲ ਜੀ ਫਿਰ?
ਸੰਦੀਪ ਵੀਰ ਕਿੰਨੇ ਦੇ ਦਈਏ? ਇਹ ਵੀ ਦੇ ਦਈਏ ਪੱਚੀ ਦੀ?
ਲੈ ਦੱਸ, ਐਡੀ ਬਈ ਮਈਆਂ ਇੰਨੇ ਕਿੱਦਾਂ ਹੁਣੇ ਵੀ।
ਨਹੀਂ, ਇਹ ਵੀ ਝੋਟੀ ਇਹ ਸੰਦੀਪ ਵੀਰ ਆਪਣੇ ਥਾਂ ਆ, ਇਹ ਸੋਨਾ ਮੁੰਦਰੀ ਹੈ।
ਇੱਕ ਦਸ ਦੀ ਵੀ, ਇੱਕ ਦਸ, ਇੱਕ ਦਸ।
ਇੱਕ ਦਸ ਚੋਂ ਛੋੜ ਕਰ ਦਾਂਗੇ ਸੰਦੀਪ ਵੀਰ, ਨਗੀਨਾ ਝੋਟੀ ਆ, ਜਿਹੜਾ ਥੱਲੇ ਬਹਿ ਜਾਊਗਾ ਨਾ।
ਚਲੋ ਇੱਕ ਲੱਖ ਦਸ ਹਜ਼ਾਰ ਛੋਟ ਛੋਟ ਕਰ ਦੇਣੀ ਆ।
ਜਿੰਨੀਆਂ ਮਈਆਂ ਚਵਾ ਦੀ ਸਾਡੀ ਕੋਈ ਮਹੀਂ ਗਲਤ ਹੋਵੇ ਤੇ ਆਣ ਕੇ ਆਪਣੀ ਤਸੱਲੀ।
ਬਸ ਠੀਕ ਆ।
ਆ ਵੀ ਸੰਦੀਪ ਵੀਰ ਆਹ ਤਾਜੀ ਝੋਟੀ ਸੂਈ, ਦੂਜਾ ਸੂਆ ਹੀ ਆਹ ਹੀ ਬੱਚਾ, ਪੰਜ ਛੇ ਦੀ ਸੂਈ, ਨੌ ਹੋ ਜੇ ਦਸ ਹੋ ਜੇ ਇੰਨਾ ਦੁੱਧ ਦੀ।
ਅੱਛਾ, ਕੱਟੀ ਮਗਰ ਨਾ, ਕੱਟੀ ਮਗਰ
ਹਾਂ ਨਹੀਂ ਕਿਸੇ ਦੇ ਮਗਰ ਕੱਟੀ ਨਹੀਂ, ਸਾਰੇ ਕੱਟੇ ਜੋ।
ਕੱਟੇ ਹੀ ਚੱਲਣ ਦੋ।
ਹਾਂ
ਚਲੋ ਬਸ ਠੀਕ ਆ।
ਐਂਡ ਵਾਲਾ ਪੀਸ, ਨਿੱਕਾ ਜਿਹਾ ਮੁੱਲ, ਦਸ ਗਿਆਰਾਂ ਕਿਲੋ ਮਹੀਂ ਦੁੱਧ ਦੇਈ ਜਾਊਗੀ। ਗ੍ਰੈਡਰ ਮਹੀਂ ਇਧਰੋਂ ਮਹੀਂ ਲਈ ਆ, ਲੋਕਲ ਆਪਣੇ ਪਿੰਡੋਂ ਲਈ ਆ, ਸਵੇਰੇ ਮਹੀਂ ਲਈ ਸੰਦੀਪ ਵੀਰ, ਅਜੇ ਪੱਠੇ ਪੁੱਠੇ ਨਹੀਂ ਕਿ ਰੱਜ ਕੇ ਖਾਦੇ।
ਚਲੋ ਬੋਲੋ।
ਕਰੋ ਚੈੱਕ ਸੰਦੀਪ ਜੀ, ਚਵਾ ਲੱਗਾ ਇੱਕ ਨੰਬਰ ਦਾ, ਰੂਮ ਵਰਗੀ ਪੋਲੀ ਆ। ਪਚਾਨਵੇਂ ਦੀ, ਪਚਾਨਵੇਂ ਦੀ ਦੇ ਦਈਏ
ਐਂਡ ਪੀਸ ਬਸ ਰੇਟ ਉਹਨੇ ਕਰੇ ਫੜਾ ਫਟਾਫਟ ਵਾਲਾ
ਸੰਦੀਪ ਵੀਰ, ਪਚਾਨਵੇਂ ਦੀ ਦੇ ਦਈਏ,
ਕਰ ਦੋ ਮਾਨਦਰ ਹੋਰ ਨੱਬੇ ਦੀ।
ਕਰਾ ਦੇ ਜਿੰਨਾ ਕਰਾਉਣਾ ਈ। ਸੰਦੀਪ ਵੀਰ ਤਿੰਨ ਛੱਡਾਂਗਾ, ਸਤਾਸੀ ਹਜ਼ਾਰ ਦੀ ਦਵਾਂਗਾ।
ਚਲੋ
ਐ ਕਿਤੇ ਰੂਮ ਵਰਗੀ ਪੋਲੀ ਆ, ਇੱਧਰ ਵੇਖ ਲੇਵਾ ਥਾਣ ਵੇਖ, ਤਾਜੀ ਸੂਈ, ਉਹ ਬੱਚੇ ਵਾਲੇ ਵੀ ਮਿੰਦੇ ਕੈਮਰਾ ਮਾਰਦੇ ਬਾਅਦ ਚ।
ਬਸ ਠੀਕ ਆ। ਸਭ ਵਿਖਾਓ।
ਉਹ ਵੇਖ ਸ਼ੰਭੂ,
ਬਸ ਠੀਕ ਆ। ਚਲੋ
ਇਹ ਚੋਂ ਵੀ ਮਾਨਤਾਨ ਹੋ ਜੂ ਸੰਦੀਪ ਵੀਰ। ਇੱਕ ਨਾ ਸਾਰੀਆਂ ਮਈਆਂ ਵਾਲ ਮੇਰੇ ਕੈਮਰਾ ਵਿਖਾ ਦੇ, ਬੂਰੀ ਵਿਖਾ ਦੇ, ਨੀ ਨਗੀਨਾ ਫੇਰ ਕਦੇ ਇਹੋ ਜਿਹੇ ਨਗੀਨੇ ਰੋਜ਼ ਨਹੀਂ ਮਿਲਦੇ ਕਿਤੇ। ਵੇਖ ਖਲੋ ਸੰਦੀਪ ਵੀਰ ਇੱਥੇ ਜਰਾ ਵੇਖ, ਖਿੱਚ ਸ਼ੰਭੂ ਫੋਚੋ, ਚੱਲ ਪੁੱਤ ਉਧਰ ਵੇਖ ਕੈਮਰਾਮੈਨ ਵੱਲ। ਠੀਕ ਆ। ਬਾਕੀ ਨਾਮ ਮੇਰਾ ਸ਼ੇਰਾ ਜੋ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਅੰਮ੍ਰਿਤਸਰ ਵੀ ਆਪਾਂ ਨੂੰ ਲਾਗੇ ਪੈਂਦਾ। ਆਓ ਤਸੱਲੀ ਕਰੋ, ਦੋ ਟਾਈਮ ਚੋ, ਤਿੰਨ ਟਾਈਮ ਚੋ। ਸੰਦੀਪ ਵੀਰ ਜਿਹੜਾ ਲੱਖ ਸਵਾ ਮਹੀਂ ਤੇ ਲਾਉਂਦਾ ਇੱਥੇ ਆ ਜੇ, ਕੋਈ ਚੱਕਰ ਨਹੀਂ ਆ।
ਵੈਸੇ ਬਿਲਕੁਲ ਨਾ
ਹੁਣ ਇਹ ਵੀਰ ਆਇਆ, ਇਹ ਹਰ ਇੱਕ ਵੀਡੀਓ 'ਚ ਬੇਨਤੀ ਕਰਦਾ ਵੀ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰੋ।
ਆ ਭਾਈ ਚਵਾਈ ਬਿਲਕੁਲ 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 ਬਿਲਕੁਲ
ਅਸੀਂ ਵੀ ਕਹਿੰਦੇ ਤਸੱਲੀ ਕਰੋ। ਗੱਬਣ ਮਹੀਂ ਦੀ ਥਣਾ ਦੀ ਭਾਰ ਦੀ ਆਪਣੀ ਗਰੰਟੀ ਹੋਊਗੀ, ਦੁੱਧ ਕਿਸੇ ਨੇ ਆਪਣੀ ਸਮਝ ਲੱਗਣੀ, ਜੋ ਸਾਨੂੰ ਪਿੱਛੋਂ ਦੱਸਦੇ ਉਹ ਆਪਾਂ ਗਾੜੀ ਦੱਸਦੇ ਹਾਂ।
ਬਿਲਕੁਲ।
ਸੰਦੀਪ ਵੀਰ ਸਾਡਾ ਇਹ 'ਚ ਕਸੂਰ ਨਹੀਂ ਹੈਗਾ ਕੋਈ ਵੀ, ਕੋਈ ਉੱਨੀ ਇੱਕੀ ਮਾੜਾ ਮੋਟਾ ਜਿਹੜਾ ਕੰਮ ਇੰਨੇ ਚਿਰ ਦਾ ਚੱਲਣ ਦੇ, ਸੱਚ ਬੋਲਣ ਦੇ ਚੱਲਣ ਦੇ ਆ।
ਨਾ ਨਾ, ਬਿਲਕੁਲ ਬਿਲਕੁਲ।
ਵੀਰ ਇੱਕ ਘਰ 'ਚ ਪੰਦਰਾਂ ਪੰਦਰਾਂ ਮਹੀਆਂ ਚੱਲ ਗਈਆਂ ਨੇ, ਲੋਕੀ ਪਿਆਰ ਕਰਦੇ ਆ।
ਨਾ ਨਾ,
ਬਾਕੀ ਕੋਈ ਚੱਕਰ ਨਹੀਂ। ਧੰਨਵਾਦ ਮਾਰੇ, thank you.
ਸਤਿ ਸ਼੍ਰੀ ਅਕਾਲ।